ਸੰਦੀਪ, ਤੈਨੂੰ ਕੀ ਹੋ ਗਿਆ ਵਾ? ਚੰਗੀ ਭਲੀ ਛੱਡ ਕੇ ਗਿਆ ਤੈਨੂੰ ਮੈਂ।
ਤੇ ਮੈਂ ਚੰਗੀ ਭਲੀ ਆ, ਮੈਨੂੰ ਕੀ ਹੋਇਆ ਵਾ?
ਕੀ ਕੰਮ ਹੋਇਆ ਕਿਤੇ, ਮੈਨੂੰ ਇਹ ਦੱਸ ਦੇ, ਕਿਹਨੇ ਸੱਟ ਲਾਈ ਤੇਰੇ?
ਕਿਹੜੀ ਸੱਟ ਲਾਈ ਆ?
ਰੁਪਿੰਦਰ, ਮੈਨੂੰ ਨਾ ਹੁਣ ਜਾਣ ਦੇ, ਉਹ ਹੈ ਵੀ ਭੜਪੂੰਜਾ ਜਿਹਾ ਇਦਾਂ ਦਾ ਹੀ ਆ। ਕੋਈ ਗੱਲ ਨਹੀਂ, ਮੈਂ ਮੁੜ ਕੇ ਮਾਰੂੰਗੀ ਫੇਰਾ ਮੈਂ।
ਚੱਲ ਚੰਗਾ ਵਾ ਮੰਮੀ, ਅਜੇ ਤੇ ਨਾ ਸਾਰਾ ਟੱਬਰ ਨਾ ਕੋਠੇ ਤੇ ਬੈਠਾ ਵਾ।
ਫਿਰ ਤੁਸੀਂ ਨਾ ਆ ਕੇ ਤੇ ਮੈਨੂੰ ਲੈ ਜਿਓ, ਸੱਚੀ ਮੈਨੂੰ ਤੇ ਹੋਰ ਤਰ੍ਹਾਂ ਹੋਈ ਜਾਂਦਿਆ ਵਾ।
ਚੱਲ ਰੁਪਿੰਦਰ, ਮੈਂ ਇਦਾਂ ਕਰਨਾ ਵਾ, ਮੈਂ ਚੱਲਦਾ ਵਾਂ ਫਿਰ ਹੈਂ।
ਚੱਲ ਜਾਓ ਫਿਰ, ਹੋ ਆਓ ਤੁਸੀਂ।
ਆਹੋ, ਮੈਂ ਤੈਨੂੰ ਦੱਸੂਗਾ ਫੋਨ ਤੇ।
ਚੰਗਾ।
ਪਰੇ ਹੋ ਜਾ ਮੇਰੇ ਲਾਗੋਂ।
ਉਹ ਸੰਦੀਪ, ਬਹਿ ਜਾ ਇੱਥੇ।
ਪਰੇ ਹੋ ਜਾ।
ਸੰਦੀਪ, ਕੀ ਹੋਇਆ ਤੈਨੂੰ? ਬਾਰ ਬਾਰ ਉਹ ਕੰਮ ਕਰੀ ਜਾਂਦੀ ਆ।
ਮੈਨੂੰ ਬਾਹਰ ਜਾ ਲੈਣ ਦੋ।
ਉਸ ਲੰਮੇ ਪੈ।
ਉਹ ਭਾਜੀ ਨੂੰ ਲੰਮੇ ਪਾਓ ਇੱਥੇ।
ਹੁਣ ਇੰਨਾ ਕੁਝ ਕਰਵਾ ਕੇ ਬਹਿ ਗਏ ਹੋ।
ਮੈਂ ਹੁਣ ਜਾਣਾ ਵੀ ਪੈਂਦਾ ਮੈਨੂੰ ਕਿਤੇ, ਮੈਂ ਰਿਸ਼ਤੇਦਾਰਾਂ ਵਾਲੀ ਆ, ਮੈਨੂੰ ਹਰ ਥਾਂ ਹੀ ਜਾਣਾ ਪੈਂਦਾ ਵਾ।